ਕਿ ਇਹ ਉਹ ਚਾਕੀਆਂ ਨੇ ਜਿਹਨੂੰ 26 ਜਨਵਰੀ ਨੂੰ ਉੱਥੇ ਡਿਸਪਲੇ ਹੋਣਾ ਸੀ ਔਰ ਉਹਨਾਂ ਨੂੰ ਅਲਾਉ ਨਹੀਂ ਕੀਤਾ ਗਿਆ ਸੋ ਪੰਜਾਬ ਦੇ ਨਾਲ ਹਮੇਸ਼ਾ ਤੋਂ ਹੀ ਸੈਂਟਰ ਦੇ ਵਿੱਚ ਬੈਠੀਆਂ ਸਰਕਾਰਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਧੱਕਾ ਕੀਤਾ ਹੈ ਹਮੇਸ਼ਾ ਤੋਂ ਸੈਂਟਰ ਨੇ ਪੰਜਾਬ ਦੇ ਨਾਲ ਮਤਰੀ ਮਾ ਵਰਗਾ ਸਲੂਕ ਕੀਤਾ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਚਾਕੀਆਂ ਉਹ ਨੇ ਜਿਹਦੇ ਵਿੱਚ ਸਾਡਾ ਅਮੀਰ ਵਿਰਸਾ ਜਿਹੜਾ ਹੈ ਉਹ ਦਰਸਾਇਆ ਗਿਆ ਹੈ ਜਿਹਦੇ ਤੋਂ ਬੀਜੇਪੀ ਕੇਂਦਰ ਸਰਕਾਰ ਘਬਰਾਂਦੀ ਹੈ ਕਿਉਂਕਿ ਬਹਾਦਰੀ ਸ਼ਹੀਦਾਂ ਦੀ ਧਰਤੀ ਯੋ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਪੰਜਾਬ ਔਰ ਇਸ ਅਮੀਰ ਵਿਰਸੇ ਤੋਂ ਬੀਜੇਪੀ ਨੂੰ ਬਹੁਤ ਘਬਰਾਹਟ ਹੁੰਦੀ ਹੈ ਜਿੱਤੇ ਕਰਕੇ ਉਹਨਾਂ ਨੇ ਅਲਾਉ ਨਹੀਂ ਕੀਤਾ ਸੋ ਮਾਨ ਸਰਕਾਰ ਦਾ ਇੱਕ ਬਹੁਤ ਵਧੀਆ ਇਹ ਉਪਰਾਲਾ ਸੀ ਕਿ ਪੰਜਾਬ ਦੇ ਵਿੱਚ ਸਭ ਨੂੰ ਪਤਾ ਤੇ ਲੱਗੇ ਕਿਉਂਕਿ ਕੂੜ ਪ੍ਰਚਾਰ ਬਹੁਤ ਕੀਤਾ ਜਾਂਦਾ ਹੈ ਸਾਡੇ ਬੀਜੇਪੀ ਵੱਲੋਂ ਸੋ ਪੰਜਾਬ ਦੇ ਵਿੱਚ ਪਹਿਲੀ ਗੱਲ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਸੀਗਾ ਜਿਹਨੂੰ ਡਿਨਾਈ ਕੀਤਾ ਗਿਆ ਜਿਹਨੂੰ ਉੱਥੇ ਅਲਾਉ ਨਹੀਂ ਕੀਤਾ ਗਿਆ ਔਰ ਸੈਕੰਡਲੀ ਸਾਡਾ ਜਿਹੜਾ ਪੰਜਾਬ ਦੀ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨਾਂ ਉਹਨਾਂ ਨੂੰ ਇਹ ਜ਼ਰੂਰ ਪਤਾ ਲੱਗਣਾ ਚਾਹੀਦਾ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ ਔਰ ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਅੱਗੇ ਉਹਨੂੰ ਮਾਣ ਮਹਿਸੂਸ ਕਰਨ ਔਰ ਬਾਹਰ ਜਿਹੜੇ ਜਾ ਰਹੇ ਨੇ ਅਸੀਂ ਅੱਗੇ ਅਕਸਰ ਦੇਖਦੇ ਹਾਂ ਕਿ ਹੁਣ ਬਹੁਤ ਸਾਰੇ ਲੋਕ ਅਕਸਰ ਮੈਨੂੰ ਮੈਂ ਇੱਥੇ ਨਾਲੇ ਵੀ ਦੱਸਣਾ ਚਾਹੁੰਦੀ ਕਿ ਸਾਨੂੰ ਹੁਣ 20 ਚੋਂ ਕਿਤੇ ਨਾ ਕਿਤੇ ਇੱਕ ਬੰਦਾ ਜਿਹੜਾ ਉਹ ਮਿਲਦਾ ਜ਼ਰੂਰ ਜਿਹੜਾ ਕਹਿੰਦਾ ਕਿ ਅਸੀਂ ਐਬ੍ਰੋਡ ਸੈਟਲ ਸੀਗੇ ਪਰ ਹੁਣ ਅਸੀਂ ਇੱਥੇ ਵਾਪਸ ਆ ਗਏ ਹੈਗੇ ਹਾਂ ਸੋ ਵਾਟ ਵੀ ਵਾਂਟ ਇਜ਼ ਕਿ ਸਾਡੇ ਬੱਚੇ ਇੱਥੇ ਰਹਿਣ ਸਾਡਾ ਜਿਹੜਾ ਅਮੀਰ ਵਿਰਸਾ ਉਹਦੀ ਪਛਾਣ ਕਰਨ ਔਰ ਲੋ ਕੀ ਕੀ ਸੀਗਾ ਔਰ ਬੀਜੇਪੀ ਸਰਕਾਰ ਕਿਸ ਚੀਜ਼ ਤੋਂ ਘਬਰਾਉਂਦੀ ਹੈ ਤੇ ਉਹਨਾਂ ਨੇ ਉੱਥੇ ਅਲਾਉ ਨਹੀਂ ਕੀਤਾ ਮੈਮ ਜਿਸਾਂ ਕੀ ਜੋ ਚਾਂਕੇ ਦਰਸਾਉਂਦੀਆਂ ਨੇ ਸ਼ਹੀਦਾਂ ਦੀ ਸ਼ਹਾਦਤ ਨੂੰ ਇਸ ਪਾਸੇ ਨਮਨ ਕਰ ਰਹੇ ਆਸੀਂ ਜੋ ਕਹਿ ਸਕਦਾ ਹੈ ਕਿ ਅਡਾ ਬੜਮੁਲੀਆਂ ਜੋ ਦਿਨ ਹੈ ਉਸ ਨਾਲ ਉਹੀ ਇਸ ਵਿੱਚ ਯਾਦ ਕੀਤਾ ਗਿਆ ਕੀ ਕਾਰਨ ਲੱਗਦਾ ਹੈ ਕਿ ਸੈਂਟਰ ਵੱਲੋਂ ਇਹਨਾਂ ਚੀਜ਼ਾਂ ਤੇ ਰੋਕ ਲਗਾਈ ਦੇਖੋ ਮੈਂ ਤਾਂ ਮੈਂ ਤਾਂ ਸ਼ੁਰੂ ਹੀ ਇੱਥੋਂ ਕੀਤਾ ਹੈ ਕਿ ਸਿਰਫ ਇੱਕ ਡਰ ਖੋਫ ਹੈ ਬੀਜੇਪੀ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਡਰ ਲੱਗਦਾ ਹੈ ਕਿਉਂਕਿ ਅਦਰਵਾਇਜ਼ ਕੋਈ ਰੀਜ਼ਨ ਹੀ ਨਹੀਂ ਹੈ ਕਿ ਸਾਡੇ ਸ਼ਹੀਦਾਂ ਦੀ ਸ਼ਹਾਦਤ ਦਰਸਾਉਂਦੀਆਂ ਚਾਂਕੀਆਂ ਜਿਹੜੀਆਂ ਨੇ ਉਹਨਾਂ ਨੂੰ এলাਉ ਨਾ ਕੀਤਾ ਜਾਏ ਸੋ ਬੀਜੇਪੀ ਦਾ ਡਰ ਹੈ ਮੈਮ ਗਲੀ ਗਲੀ ਮੋਹੱਲੇ ਮੋਹੱਲੇ ਚਾਕੇ ਜਾ ਰਹੀਆਂ ਨੇ ਨੌਜਵਾਨਾਂ ਨੂੰ ਸਮਾਜਿਕ ਸਨੇਹਾ ਵੀ ਦੇਣ ਦੀ ਕੋਸ਼ਿਸ਼ ਜੁਰ ਸਰਕਾਰ ਕਰ ਰਹੀ ਇਸ ਨੂੰ ਬਕਨੋ ਕਿਸਾਂ ਦੇ ਮੈਂ ਤਾਂ ਪਹਿਲਾਂ ਹੀ ਕਿਹਾ ਹੈ ਕਿ ਬਹੁਤ ਜ਼ਰੂਰੀ ਹੈ ਸੁਮਾਨ ਸਰਕਾਰ ਦਾ ਔਰ ਮਾਨ ਸਾਹਿਬ ਦਾ ਇੱਕ ਬਹੁਤ ਵੱਡਾ ਔਰ ਵਧੀਆ ਉਪਰਾਲਾ ਹੈ ਕਿ ਇਹਨਾਂ ਚਾਂਕੀਆਂ ਨੂੰ ਗਲੀਆਂ ਗਲੀਆਂ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਲੈ ਕੇ ਜਾਇਆ ਜਾਏ ਤਾਂ ਕਿ ਲੋਕਾਂ ਨੂੰ ਪਹਿਲਾਂ ਤਾਂ ਇਹ ਪਤਾ ਲੱਗੇ ਕਿ ਇਹਦੇ ਵਿੱਚ ਕੁਝ ਵੀ ਖਰਾਬ ਨਹੀਂ ਸੀ ਔਰ ਦੂਸਰਾ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ ਕੀ ਮੈਡਮ ਲੱਗਦਾ ਮੋਦੀ ਸਰਕਾਰ ਨੂੰ ਸਾਡੇ ਆਜ਼ਾਦੀ ਕੁਹਾਟੀਆਂ ਦਾ ਇਤਿਹਾਸ ਨਹੀਂ ਪਤਾ ਦੇਖੋ ਮੋਦੀ ਸਰਕਾਰ ਜਿਹੜੀ ਹੈ ਉਹ ਉਹਨਾਂ ਦਾ ਏਜੰਡਾ ਡਿਫਰੈਂਟ ਹੈ ਜੀ ਉਹ ਦੰਗਿਆਂ ਵਾਲੀ ਸਰਕਾਰ ਹੈ ਝੂਠ ਦੀ ਸਰਕਾਰ ਹੈ ਬੇਈਮਾਨੀ ਇਹਨਾਂ ਨੂੰ ਆਂਦੀ ਹੈ ਜਿਹੜੀ ਭਾਜਪਾ ਸਰਕਾਰ ਹੈ ਸੋ ਉਹਨਾਂ ਨੂੰ ਇਹ ਜੀ ਬਹਾਦਰੀ ਤੋਂ ਖੌਫ ਆਉਂਦਾ ਹੈ ਗੁਰੂਆਂ ਪੀਰਾਂ ਦੀ ਧਰਤੀ ਹੋਏ ਜਿੱਥੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੋਏ ਜਲੀਆਂ ਵਾਲੇ ਬਾਗ ਦੀ ਧਰਤੀ ਹੋਏ ਔਰ ਤੁਸੀਂ ਦੇਖਿਆ ਕਿ ਇਹਦੇ ਵਿੱਚ ਇਹ ਦੇਖ ਟੇਬਲੂ ਜਿਹੜਾ ਉਹ ਜਲੀਆਂ ਵਾਲੇ ਬਾਗ ਦਾ ਜਿਹੜਾ ਸਿਗਾ ਐਪੀਸੋਡ ਉਹਨੂੰ ਉਹਨੂੰ ਵੀ ਦਰਸਾਉਂਦਾ ਹੈ ਸੋ ਇਹ ਜੀਆਂ ਚੀਜ਼ਾਂ ਤੋਂ ਬੀਜੇਪੀ ਪੈ ਖਾਂਦੀ ਹੈ ਇਹ ਅੰਮ੍ਰਿਤਸਰ ਦੇ ਵਿੱਚ ਇੱਥੋਂ ਨਿਕਲਦੇ ਹੋਏ ਰਣਜੀਤ ਅਵੇ ਨੇ ਉਹ ਜਾਣ ਕੇ ਔਰ ਰਣਜੀਤ ਅਵੇ ਨੇ ਤੋਂ ਬਾਅਦ ਅਜਨਾਲੇ ਜਾਣ ਕੇ ਥੈਂਕ ਯੂ ਬਹੁਤ ਖੁਸ਼ੀ ਦੀ ਗੱਲ ਹੈ ਪੰਜਾਬ ਦੀ ਆਣ ਬਾਣ ਸ਼ਾਨ ਪੰਜਾਬ ਦੀਆਂ ਚੰਕੀਆਂ ਅੱਜ ਅੰਮ੍ਰਿਤਸਰ ਆ ਰਹੀਆਂ ਹਨ ਔਰ ਅਸੀਂ ਸਾਰੇ ਇੱਥੇ ਪਹੁੰਚੀ ਉਹਨਾਂ ਦਾ ਸਵਾਗਤ ਕਰਨ ਵਾਸਤੇ ਸਾਰੇ ਲੋਕਾਂ ਨੂੰ ਬਹੁਤ ਖੁਸ਼ੀ ਹੈ ਸ਼ਰੂਆਤ ਇਸ ਨੂੰ ਤੇ ਕੋਈ ਕਿਸੇ ਦੀ ਸਿਆਸਤ ਹੋ ਰਹੀ ਸੀ ਚੰਕਿਆਂ ਨੂੰ ਮੌਕਾ ਨਹੀਂ ਦਿੱਤਾ ਗਿਆ ਤੇ ਕੀ ਕਹਾਂ ਐਕਸਲਿ ਪੰਜਾਬ ਦੇ ਵਾਸਤੇ ਬਹੁਤ ਹੀ ਮਨਪੱਖਾ ਆਏਗਾ ਬਹੁਤ ਮਨਪੱਖਾ ਆਏਗਾ ਪਬਲਿਕ ਦੇਖ ਰਹੀ ਹੈ ਜੋ ਸਰਕਾਰ ਸੈਂਟਰ ਗਵਰਨਮੈਂਟ ਕਰ ਰਹੀ ਹੈਗੀ ਹੈ। ਤੋਂ ਫਿਰ ਵੀ ਸਾਨੂੰ ਮਾਣ ਹੈ ਸਾਡੇ ਤੇ ਪੰਜਾਬ ਦੇ ਉੱਤੇ ਸਾਡੀ ਸਰਕਾਰ ਦੇ ਉੱਤੇ ਕਿ ਅੱਜ ਸਾਰੇ ਪੰਜਾਬ 'ਚ ਅਸੀਂ ਉਹ ਚਾਹਕੀਆਂ ਜਿਹੜੀਆਂ ਪਬਲਿਕ ਨੇ 26 ਜਨਵਰੀ ਦੀ ਪ੍ਰੇਡ ਨੂੰ ਦੇਖਣੀਆਂ ਸੀ ਤੇ ਅੱਜ ਹਰ ਪਿੰਡ ਪਿੰਡ 'ਚ ਸ਼ਹਿਰ-ਸ਼ਹਿਰ 'ਚ ਦਿਖਾਈ ਜਾ ਰਹੀ ਹੈ। ਪਬਲਿਕ ਦੇ ਅੰਮ੍ਰਿਤਸਰ ਪਹੁੰਚੀ ਹੈ ਚਾਹ ਕੇ ਕਿੰਨਾ ਮਾਣ ਹੈ ਅੰਮ੍ਰਿਤਸਰ ਵਾਸੀਆਂ ਦਾ। ਬਹੁਤ بڑا ਮਾਣ ਹੈ। ਸਾਡੇ ਵਾਸਤੇ ਬਹੁਤ ਫਖਰ ਦੀ ਗੱਲ ਹੈਗੀ ਹੈ। ਸਲੂਟ ਹੈਗਾ ਮਾਨ ਸਾਹਿਬ ਨੂੰ ਸਾਡੀ ਸਰਕਾਰ ਨੂੰ ਆਵਾਜ਼ ਵੀ ਪਾਰਟੀ ਨੂੰ